ਸਾਹਿਬ, ਕੀ ਨਾਮ ਆ ਜੀ ਤੁਹਾਡਾ ਔਰ ਕੀ ਤੁਹਾਡੇ ਹਸਪੀਟਲ ਦਾ ਨਾਮ ਆ ਔਰ ਜਿਹੜਾ ਤੁਸੀਂ ਆਪਣਾ ਕੈਂਪ ਸ਼ੁਰੂ ਕੀਤਾ ਹੋਇਆ ਵਾ ਔਰ ਇਹ ਕਦੋਂ ਤੋਂ ਸ਼ੁਰੂ ਹੋਇਆ ਔਰ ਕਿੰਨੀ ਦੇਰ ਚੱਲੂਗਾ ਔਰ ਕੀ ਸਹੂਲਤਾਂ ਇਹਦੇ ਵਿੱਚ?
ਮੇਰਾ ਜੀ ਨਾਮ ਜਸਵੰਤ ਸਿੰਘ ਥਿੰਦ। ਅਸੀਂ ਕਰੀਬ ਚਾਲੀ ਸਾਲ ਤੋਂ ਇੱਥੇ ਸੇਵਾ ਦੇ ਰਹੇ ਹਾਂ। ਆਹ ਜਿਹੜਾ ਕੈਂਪ ਹੈ, ਸਹੂਲਤਾਂ ਲਈ ਪਬਲਿਕ ਦੇ ਮੁੱਖ ਰੱਖਦੇ ਹੋਏ ਘੱਟ ਰੇਟ ਤੇ ਆਪਰੇਸ਼ਨ ਔਰ ਜਾਂਚ ਕਰਨ ਲਈ, ਇਹਦੇ ਵਿੱਚ ਅਸੀਂ ਵੀਹ ਦਸੰਬਰ ਤੋਂ ਸ਼ੁਰੂ ਕਰਕੇ ਛੱਬੀ ਜਨਵਰੀ ਤੱਕ ਆ ਕੈਂਪ ਲਗਾ ਰਹੇ ਹਾਂ। ਇਸ ਵੇਲੇ ਕੈਂਪ ਚੱਲ ਰਿਹਾ ਔਰ ਕਾਫੀ ਲੋਕਾਂ ਨੇ ਇਹਦਾ ਫਾਇਦਾ ਉਠਾਇਆ ਹੈ। ਅਸੀਂ ਚਾਹੁੰਦੇ ਹਾਂ ਕਿ ਮੈਕਸਿਮਮ ਲੋਕ ਜਿਹੜੀ ਸਰਜਰੀ ਵੱਖ ਵੱਖ ਸ਼ਹਿਰਾਂ 'ਚ ਜਾਂਦੇ, ਉਹਨਾਂ ਨੂੰ ਆਹ ਸਹੂਲਤਾਂ ਇੱਥੇ ਹੀ ਕਪੂਰਥਲੇ ਮਿਲਣ।
ਡਾਕਟਰ ਸਾਹਿਬ, ਇਸ ਤੋਂ ਇਲਾਵਾ ਤੁਹਾਡੇ ਹਸਪੀਟਲ ਦੇ ਵਿੱਚ ਕੀ ਸਹੂਲਤਾਂ ਪੇਸ਼ੈਂਟ ਲਈ ਉਪਲਬਧ ਕੀਤੀਆਂ ਜਾਂਦੀਆਂ ਵਾ?
ਬਹੁਤ ਅੱਛਾ ਪ੍ਰਸ਼ਨ। ਸਭ ਤੋਂ ਜ਼ਿਆਦਾ ਜ਼ਰੂਰੀ ਦੱਸਣਾ ਤੁਹਾਡੇ ਲਈ ਔਰ ਸਾਰੇ ਹੀ ਨਿਵਾਸੀ ਨਗਰ ਨਿਵਾਸੀਆਂ ਲਈ ਇਹ ਹੈ ਕਿ ਸਾਡੇ ਹਸਪਤਾਲ ਦੇ ਵਿੱਚ ਡਾਕਟਰ ਹਰ ਵੇਲੇ ਉਪਲਬਧ ਹੈ। ਜਿੱਥੇ ਅਸੀਂ ਆਰਥੋਪੈਡਿਕ ਦੇ ਵਿਭਿੰਨ ਪ੍ਰਕਾਰ ਦੇ ਆਪਰੇਸ਼ਨ ਜਟਿਲ ਤੋਂ ਜਟਿਲ ਉਹ ਅ- ਕਰਵਾ ਰਹੇ ਹਾਂ, ਉੱਥੇ ਨਾਲ ਹੀ ਅਸੀਂ ਬਲੱਡ ਪ੍ਰੈਸ਼ਰ, ਸ਼ੂਗਰ ਦੇ ਪੇਸ਼ੈਂਟ ਲਈ ਮੈਡੀਕਲ ਅਫਸਰ ਵੀ ਰੱਖੇ ਹੋਏ। ਸਾਡਾ ਮੈਡੀਸਿਨ ਦਾ ਜਿਹੜਾ ਮੈਡੀਕਲ ਸਟੋਰ, ਉਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ। ਚੌਵੀ ਘੰਟੇ ਹੀ ਈ ਸੀ ਜੀ, ਐਕਸ-ਰੇ ਹੋ ਸਕਦੇ ਹਨ। ਬਹੁਤ ਵਾਰੀ ਦੇਖਿਆ ਹੈ ਕਿ ਸਿਵਲ ਹਸਪੀਟਲ ਜਾਂ ਹੋਰ ਜਗ੍ਹਾ ਪੇਸ਼ੈਂਟ ਜਾਂਦਾ ਹੈ, ਉੱਥੋਂ ਰੈਫਰ ਹੋ ਜਾਂਦਾ ਹੈ ਅੰਮ੍ਰਿਤਸਰ ਲਈ। ਅੰਮ੍ਰਿਤਸਰ ਕਾਫੀ ਆਪਣੇ ਤੋਂ ਦੂਰ ਹੈ, ਸੱਤਰ ਅੱਸੀ ਕਿਲੋਮੀਟਰ। ਦੋ ਤਿੰਨ ਦਿਨ ਬਾਅਦ ਪੇਸ਼ੈਂਟ ਤੰਗ ਹੋ ਕੇ ਵਾਪਸ ਮੁੜਦਾ ਹੈ ਔਰ ਉਸ ਵੇਲੇ ਉਹਨੂੰ ਆਪਰੇਸ਼ਨ ਅਸੀਂ ਕਰਕੇ ਦਿੰਦੇ ਹਾਂ। ਅਗਰ ਪੇਸ਼ੈਂਟ ਡਾਇਰੈਕਟ ਹੀ ਇੱਥੇ ਆ ਜਾਣ ਸਾਡੇ ਕੋਲ ਜੇਜੇ ਟਰਾਮਾ ਐਂਡ ਥਿੰਦ ਹਸਪਤਾਲ ਵਿਖੇ, ਤੇ ਉਹਨਾਂ ਦੀ ਉਹ ਜਿਹੜੀ ਆਉਣ ਜਾਣ ਦੀ ਪਰੇਸ਼ਾਨੀ ਹੈ ਦੂਰ ਦੁਰਾਡੇ ਸ਼ਹਿਰਾਂ ਵਿੱਚ, ਉਹ ਪਰੇਸ਼ਾਨੀ ਨਹੀਂ ਹੋਵੇਗੀ। ਇਹਦੇ ਨਾਲ ਹੀ ਸਾਡੀ ਲੈਬ, ਸਾਡੀ ਐਂਬੂਲੈਂਸ ਦੀਆਂ ਸਹੂਲਤਾਂ ਵੀ ਚੌਵੀ ਘੰਟੇ ਹੀ ਉਪਲਬਧ ਹਨ ਸਾਡੇ ਕੋਲ। ਜਿੱਥੇ ਕਪੂਰਥਲਾ ਦੇ ਪੇਸ਼ੈਂਟ ਆ ਕੇ ਫਾਇਦਾ ਲੈ ਰਹੇ ਹਨ। ਉੱਥੇ ਜਲੰਧਰ ਔਰ ਦੂਰ ਦੁਰਾਡੇ ਤੋਂ ਵੀ ਮਰੀਜ਼ ਆਉਂਦੇ ਹਨ। ਇਹਦੇ ਨਾਲ ਨਾਲ ਫਖਰ ਦੀ ਗੱਲ ਹੈ ਕਪੂਰਥਲਾ ਵਾਸੀਆਂ ਲਈ ਕਿ ਤੁਹਾਡੇ ਸ਼ਹਿਰ ਦੇ ਵਿੱਚ ਇਹੋ ਜਿਹਾ ਸੈਂਟਰ ਹੈ ਜਿਹੜੇ ਵਿੱਚ ਬਾਹਰ ਤੋਂ ਵੀ, ਅ, ਬਾਹਰ ਦਾ ਮਤਲਬ ਅਮਰੀਕਾ, ਕੈਨੇਡਾ, ਹੋਰ ਅਫਰੀਕਾ ਵਰਗੇ ਸ਼ਹਿਰਾਂ ਤੋਂ ਵੀ ਪੇਸ਼ੈਂਟ ਆਉਂਦੇ ਰਹਿੰਦੇ ਹਨ ਔਰ ਆਪਣੀ ਸਰਜਰੀ ਕਰਵਾ ਕੇ ਪੂਰਾ ਸਵਾਸਥ ਦਾ ਲਾਭ ਉਠਾਉਂਦੇ ਹਨ।
ਡਾਕਟਰ ਸਾਹਿਬ ਜੀ, ਗੱਲ ਆਪਾਂ ਕਰੀਏ ਕਿ ਕੁਝ ਪੇਸ਼ੈਂਟ ਇਦਾਂ ਦੇ ਹੁੰਦੇ ਆ ਜਿਹੜੀ ਆਰਥਿਕ ਤੰਗੀ ਤੋਂ ਮਜਬੂਰ ਹੁੰਦੇ ਹਨ, ਤੇ ਉਹਨਾਂ ਲਈ ਕੀ ਤੁਹਾਡੇ ਵੱਲੋਂ ਸਹਾਇਤਾ ਕੀਤੀ ਜਾਂਦੀ ਹੈ?
ਸਾਡਾ ਸਾਡੇ ਕੋਲ ਜਿਹੜੇ ਲੇਬਰ ਕਲਾਸ ਹੈ, ਰਾਜਸਥਾਨੀ ਹੈ, ਉਹ ਵੀ ਆਪਰੇਸ਼ਨ ਕਰਵਾ ਕੇ ਜਾਂਦੇ ਹਨ। ਗਰੀਬ ਤਬਕਾ ਵੀ ਆਪਰੇਸ਼ਨ ਕਰਵਾ ਕੇ ਜਾਂਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਅੱਸੀ ਨੱਬੇ ਹਜ਼ਾਰ ਦਾ, ਲੱਖ ਰੁਪਏ ਦਾ ਆਪਰੇਸ਼ਨ ਹੈ, ਉਹ ਕਪੂਰਥਲੇ ਵਿੱਚ ਆਮ ਲੋਕ ਲੋਕਾਂ ਦੀ ਪਹੁੰਚ ਲਈ ਔਰ ਉਹਨਾਂ ਦੀਆਂ ਮੁ- ਮੁਸ਼- ਮੁਸੀਬਤਾਂ ਨੂੰ ਮੁੱਖ ਰੱਖਦੇ ਹੋਏ ਪੰਜਾਹ ਸੱਠ ਹਜ਼ਾਰ 'ਚ ਉਹ ਆਪਰੇਸ਼ਨ ਅਸੀਂ ਕਪੂਰਥਲੇ ਵਿੱਚ ਕਰਵਾ ਰਹੇ ਹਾਂ।
ਇਸ ਤੋਂ ਇਲਾਵਾ ਤੁਸੀਂ ਕਪੂਰਥਲਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਪੂਰਥਲਾ ਨਿਵਾਸੀਆਂ ਨੂੰ ਇਹੋ ਹੀ, ਆਪਣੇ ਤੇ ਜਿਹੜੇ ਤੁਹਾਡਾ ਹਸਪਤਾਲ ਹੈ ਜੇਜੇ ਟਰਾਮਾ ਐਂਡ ਥਿੰਦ ਹਸਪਤਾਲ, ਯਕੀਨ ਰੱਖੋ ਤੇ ਵਿਸ਼ਵਾਸ ਰੱਖੋ, ਤੁਹਾਨੂੰ ਵਰਲਡ ਕਲਾਸ ਸਹੂਲਤਾਂ, ਵਰਲਡ ਕਲਾਸ ਫੈਸਿਲਿਟੀ ਘੱਟ ਰੇਟ ਤੇ, ਸਸਤੇ ਰੇਟ ਤੇ ਅਸੀਂ ਮੁਹੱਈਆ ਕਰਵਾਏ, ਲੇਕਿਨ ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ।
ਚੌਵੀ ਆਵਰਸ। ਇਹ ਡਾਕਟਰ ਸਾਹਿਬ, ਆਪਣਾ ਹਸਪੀਟਲ ਦਿਨ ਰਾਤ ਖੁੱਲਦਾ, ਜਦੋਂ ਮਰਜ਼ੀ ਪੇਸ਼ੈਂਟ ਆ ਜਾਵੇ?
ਅਸੀਂ ਲਗਭਗ ਦੋ ਹਜ਼ਾਰ ਗਿਆਰਾਂ ਬਾਰਾਂ ਚ ਇਸ ਹਸਪਤਾਲ ਦਾ ਉਦਘਾਟਨ ਕੀਤਾ ਸੀ। ਉਦੋਂ ਤੋਂ ਲੈ ਕੇ ਅੱਜ ਤੱਕ ਦੁਸਹਿਰਾ ਆਵੇ, ਦੀਵਾਲੀ ਆਵੇ, ਗੁਰਪੁਰਬ ਆਵੇ, ਕਦੀ ਬੰਦ ਨਹੀਂ ਹੋਇਆ।